ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ। ਤੇ ਲਓ ਜੀ, ਟਾਈਮ ਵੱਜ ਚੱਲੇ 2 ਤੇ ਹੌਲੀ ਹੌਲੀ ਮੈਂ ਕਿਹਾ ਸ਼ਾਮਾਂ ਵਾਲੀ ਕਰੀਏ ਤਿਆਰੀ। ਤੇ ਅੱਜ ਆਪਾਂ ਬਣਾਉਣਾ ਸਾਗ ਆ। ਵੇਖੋ, ਇਹ ਆਪਾਂ ਕੱਲ੍ਹ ਵਾਂਢੇ ਗਏ ਹਾਂ, ਪੇਕੇ ਗਈ ਹਾਂ ਤੇ ਉੱਥੇ ਚਾਚੀ ਹੋਣਾਂ ਨੇ ਲਾਇਆ ਸੀ ਇਹ ਤਾਂਦਲਾ ਸਲਾਰਾ, ਪਾਲਕ, ਬਾਥੂ, ਤੇ ਇਹ ਆਪਾਂ ਲਿਆਏ। ਹੁਣ ਮੈਂ ਧੋ ਬਣਾ ਕੇ ਤੇ ਦੋ ਪਾਣੀਆਂ ਵਿੱਚ ਦੀ ਦਿੱਤਾ ਰੱਖ, ਤੇ ਫਿਰ ਇਹਨੂੰ ਆਪਾਂ ਬਣਾਉਂਦੇ। ਹੁਣ ਪਾਲਕ ਲਿਆਉਣੀ ਆ ਤੇ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਜਾਣਾ ਕੰਮ ਕਿਤੇ ਤੇ ਆਉਂਦੇ ਇੱਕ ਗੁੱਛੀ ਪਾਲਕ ਦੀ ਲਈ ਆਇਓ। ਓਨੇ ਚਿਰ ਮੈਂ ਕਿਹਾ ਆਪਾਂ ਸਾਗ ਧੋ ਧਾ ਕੇ ਰੱਖਦੇ ਹਾਂ। ਆਵੇ ਬਾਥੂ, ਵਿੱਚ ਹੀ ਹਰੀਆਂ ਮਿਰਚਾਂ ਤੇ ਚਲਾਈ, ਤਾਂਦਲਾ ਸਲਾਰਾ ਘਰ ਦਾ ਜਿਹੜਾ ਉਹਨਾਂ ਨੇ ਬੀਜਿਆ ਆਪ ਖੁਦ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ, ਜਿਹੜੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰੋ, ਜਿਹੜੇ ਪੁਰਾਣੇ ਸੋਹਣੇ ਸੋਹਣੇ ਵੱਧ ਤੋਂ ਵੱਧ ਕਮੈਂਟ ਕਰੋ। ਬਹੁਤ ਕਮੈਂਟ ਸੋਹਣੇ ਸੋਹਣੇ ਆਉਂਦੇ, ਇੱਦਾਂ ਹੀ ਸੋਹਣੇ ਸੋਹਣੇ ਕਮੈਂਟ ਕਰੋ ਤਾਂ ਜੋ ਗਾਂਹ ਅੱਗੇ ਵਧਣਗੇ, ਕਿਉਂਕਿ ਫਿਰ ਜਦੋਂ ਕਮੈਂਟ ਨਹੀਂ ਆਉਂਦੇ, ਕੋਈ ਭੈਣ ਭਰਾ ਕਮੈਂਟ ਨਹੀਂ ਕਰਦਾ, ਫਿਰ ਵੀਡੀਓ ਬਣਾਉਣ ਨੂੰ ਵੀ ਜੀਅ ਨਹੀਂ ਕਰਦਾ ਵੀ ਵੇਂਹਦਾ ਤਾਂ ਕੋਈ ਹੈ ਨਹੀਂ, ਜੇ ਵੇਖੇ ਤੇ ਫਿਰ ਹੀ ਕਮੈਂਟ ਆਵੇ, ਇਸ ਕਰਕੇ। ਤੇ ਚਲੋ ਜੀ, ਇੱਧਰ ਮੈਂ ਧੋ ਬਣਾ ਕੇ ਸਵਾਰ ਕੇ ਸਾਗ ਲਿਆ ਰੱਖ ਤੇ ਹੌਲੀ ਹੌਲੀ ਕਰੀਏ ਆਪਾਂ ਤਿਆਰੀ। ਕੁੱਕਰ 'ਚ ਹੀ ਆਪਾਂ ਵਿਸਲਾਂ ਮਰਾ ਲੈਣੀਆਂ, ਕਿਉਂਕਿ ਚੁੱਲ੍ਹੇ ਦੇ ਉੱਤੇ ਬਾਲਣ ਥੋੜ੍ਹਾ ਵਾ, ਲੱਕੜਾਂ ਹੀ ਆ, ਪਾਥੀਆਂ ਨਹੀਂ ਹੈਗੀਆਂ। ਤੇ ਇੱਧਰ ਮੈਂ ਆ ਬਾਰੀ ਬੂਰੀ ਸਭ, ਚੁੱਲ੍ਹੇ ਸਭ ਸਾਫ਼ ਕਰਕੇ ਹਟੀ ਹਾਂ। ਤੇ ਨਾਲ ਤਵਾ ਤੁਵਾ ਧੋਣ ਵਾਲਾ ਸੀ ਸਾਰਾ, ਰਸੋਈ ਹੋਣਾ ਪੋਚਾ ਰਹਿ ਗਿਆ ਸੀ, ਮੈਂ ਕਿਹਾ ਨਾਲੇ ਲਾ ਦਾਂ। ਇੱਕ ਤੇ ਸਲੈਬ ਦਾ ਕਰਕੇ ਪਾਣੀ ਬੜਾ ਡਿੱਗਦਾ, ਇਹਦਾ ਕਰਕੇ ਬਹੁਤ ਮੰਦਾ ਹਾਲ ਹੁੰਦਾ। ਬਾਕੀ ਆ ਮੈਂ ਸਭ ਸਾਂਭਤਾ ਵਾ, ਚੁੱਲ੍ਹੇ ਚੱਲੇ ਇੱਕ ਵਾਰੀ ਮੈਂ ਸਾਫ਼ ਕਰਤੇ ਆ, ਫਿਰ ਆਪਾਂ ਧਰਦੇ ਹਾਂ ਸਾਗ। ਤੇ ਬਣੇ ਰਹੋ ਵੀਡੀਓ ਦੇ ਨਾਲ, ਸਾਰੇ ਭੈਣ ਭਰਾ ਰਲ ਮਿਲ ਕੇ ਅੱਜ ਸਾਗ ਖਾਈਏ। ਤੇ ਚਲੋ ਜੀ, ਵੀਡੀਓ ਦਾ ਮਾਣੋ ਆਨੰਦ ਤੇ ਆਪਾਂ ਮੁੜ ਕੇ ਸਾਗ ਚੀਰਦੇ ਹਾਂ, ਧਰਦੇ ਹਾਂ। ਤੇ ਚਲੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕੱਲ੍ਹ ਵੀ ਬਹੁਤ ਸੋਹਣੇ ਸੋਹਣੇ ਕਮੈਂਟ ਭੈਣਾਂ ਨੇ ਕੀਤੇ, ਬਹੁਤ ਬਹੁਤ ਧੰਨਵਾਦ, ਬਹੁਤ ਹੌਸਲਾ ਆਇਆ। ਬਹੁਤ ਭੈਣਾਂ ਮੇਰੇ ਨਾਲ ਜੁੜੀਆਂ ਵਾ ਜਿਨ੍ਹਾਂ ਨੇ ਸੋਹਣੇ ਸੋਹਣੇ ਕਮੈਂਟ ਕੀਤੇ ਆ। ਚਲੋ ਜੀ, ਇੱਦਾਂ ਹੀ ਵੀਡੀਓ ਸ਼ੇਅਰ ਕਰੀ ਜਾਓ, ਕਮੈਂਟ ਕਰੀ ਜਾਓ, ਇੱਦਾਂ ਹੀ ਹੌਸਲਾ ਵੱਧਦਾ ਜਾਣਾ। ਕੋਈ ਗੱਲ ਨਹੀਂ, ਤੁਰੇ ਇੱਕ ਦਿਨ ਮੰਜ਼ਿਲ ਮਿਲੂਗੀ। ਬਾਬਾ ਦੀਪ ਸਿੰਘ ਜੀ ਕਰਨਗੇ ਕਿਰਪਾ, ਸਾਥ ਦੇਣਗੇ, ਕੋਈ ਗੱਲ ਨਹੀਂ। ਆਪਾਂ ਹਿੰਮਤ ਹਾਰਨ ਵਾਲਿਆਂ ਚੋਂ ਨਹੀਂ ਆ, ਆਪਾਂ ਜਿੱਤਣ ਵਾਲਿਆਂ ਚੋਂ ਆ। ਆਪਾਂ ਜਿੱਤਾਂਗੇ ਇੱਕ ਦਿਨ, ਮਹਾਰਾਜ ਦੀ ਮਦਦ ਕਰਦਾ ਵਾ, ਉਹਦਾ ਸਿਰ ਤੇ ਮਿਹਰ ਭਰਿਆ ਹੱਥ। ਤੇ ਚਲੋ ਜੀ, ਲਓ ਜੀ, ਇੱਧਰ ਆਪਾਂ ਬਣਾ ਲਿਆ ਨਾਲੇ ਕੜਾਹ ਦੇਸੀ ਘਿਓ ਦਾ, ਵੇਖੋ। ਤੇ ਆਟਾ ਭੁੰਨ ਕੇ ਵਿੱਚ ਪਾਈ ਹਰੀ ਇਲਾਚੀ, ਬਦਾਮ ਤੇ ਕਾਜੂ। ਬਦਾਮ ਕੱਲ੍ਹ ਦੇ ਭੇਵੇਂ ਸੀ ਤੇ ਮੈਂ ਫਿਰ ਉਹ ਕੁੱਟ ਕੇ ਪਾ ਤੇ, ਮੈਂ ਕਿਹਾ ਨਾਲੇ ਚੱਲ। ਵੇਖੋ ਕਿੰਨਾ ਸੋਹਣਾ ਪ੍ਰਸ਼ਾਦ ਬਣਿਆ ਆਟੇ ਦਾ।
ਐਨ ਪੂਰਾ ਆਟਾ ਲਾਲ ਕਰਕੇ, ਪੂਰਾ ਭੁੰਨ ਕੇ ਤੇ ਫੇਰ ਇੱਧਰ ਮੈਂ ਧਰਤੀ ਚਾਹ, ਹਰੀਆਂ ਲਾਚੀਆਂ ਵੀ ਕੁੱਟ ਕੇ ਪਾ ਤੀਆਂ, ਮਸਾਲਾ ਪਾ ਤਾ, ਨਮਕ ਵੀ ਪਾ ਤਾ। ਹੁਣ ਪਾਈਏ ਚਾਹ ਪੱਤੀ ਤੇ ਮਿੱਠਾ। ਤੇ ਹੌਲੀ ਹੌਲੀ ਮੈਂ ਨਾਲ ਧਰੀਏ ਆਪਾਂ ਸਾਗ। ਬੱਦਲ ਜਿਹਾ ਤੇ ਫੇਰ ਆ ਗਿਆ। ਇੱਕ ਵਾਰੀ ਤੇ ਪਤਾ ਹੀ ਨਹੀਂ ਲੱਗਾ, ਲੀੜੇ ਸਾਰੇ ਧੋਤੇ, ਭੇਂ ਗਿਆ। ਕੋਠੇ ਤੇ ਗਈ ਤੇ ਪਤਾ ਲੱਗਾ। ਲਓ ਜੀ, ਨਾਲ ਆਪਣਾ ਬਣ ਗਿਆ ਪ੍ਰਸ਼ਾਦ। ਇਹਨੇ ਹੁਣ ਆਵੇ ਘਿਓ ਛੱਡਤਾ ਵਾ, ਐਨ ਬਹੁਤ ਵਧੀਆ ਬਣ ਗਿਆ। ਉਹ ਮੋਬਾਈਲ ਅੰਦਰ ਰਹਿ ਗਿਆ, ਮੈਨੂੰ ਚੇਤਾ ਭੁੱਲ ਗਿਆ, ਮੈਨੂੰ ਤੇ ਹੁਣ ਚੇਤਾ ਆਇਆ। ਮੈਂ ਕਿਹਾ ਚੱਲ ਥੋੜ੍ਹੀ ਕੁ ਵੀਡੀਓ ਹੀ ਬਣਾ ਲਈਏ ਨਾਲ। ਨਾਲੇ ਆਟੇ ਦਾ ਪ੍ਰਸ਼ਾਦ ਵਧੀਆ ਬਣਦਾ, ਨਾਲੇ ਮੀਂਹ ਦਾ ਰੰਗ, ਠੰਡਾ ਮਿੱਠਾ ਮੌਸਮ। ਚਲੋ ਜੀ, ਹੁਣ ਮੈਂ ਲਿਆਵਾਂ ਦੁੱਧ, ਆਪਾਂ ਚਾਹ 'ਚ ਪਾਈਏ। ਗੈਸ ਕਰ ਦਈਏ ਬੰਦ, ਪ੍ਰਸ਼ਾਦ ਤੇ ਬਣ ਗਿਆ। ਆਹ ਕੌਲੀ ਇੱਕ ਪਾਈ ਖੰਡ ਦੀ, ਇਹਦੇ ਵਿੱਚ ਜਿਹੜਾ ਡਰਾਈ ਫਰੂਟ ਸੀ ਉਹ ਕੁੱਟ ਕੁੱਟ ਕੇ ਪਾਇਆ। ਸਾਗ ਹੁਣ ਆਵੇ ਪਾਲਕ ਲਿਆਏ ਆ, ਚੀਰਦੇ ਫਿਰ ਆਪਾਂ ਧਰਦੇ ਆ। ਧਰ ਦੇਣਾ ਚੀਰ ਕੇ ਹੁਣੇ, ਹੌਲੀ ਹੌਲੀ ਬਣ ਜੂ, ਜਿੰਨਾ ਘੁਲੂ ਓਨਾ ਹੀ ਵਧੀਆ ਬਣ ਜੂਗਾ। ਲਓ ਜੀ, ਚਾਹ 'ਚ ਪਾ ਤਾ ਆਪਾਂ ਦੁੱਧ, ਚਾਹ ਗਈ ਬਣ। ਤੇ ਇੱਧਰ ਮੈਂ ਕਿਹਾ ਪ੍ਰਸ਼ਾਦ ਪਾਈਏ। ਜੋਧੇ ਦਾ ਤੇ ਪਤਾ ਨਹੀਂ ਆ। ਲਓ, ਇੱਕ ਮਿੰਟ, ਵਾਹਿਗੁਰੂ। ਮਾਲਕ ਤੇਰਾ ਹੀ ਆਸਰਾ ਸੱਚੇ ਪਾਤਸ਼ਾਹ, ਭਲਾ ਹੀ ਕਰੋ ਦਾਤਾ ਜੀ। ਵਾਹਿਗੁਰੂ, ਵਾਹਿਗੁਰੂ। ਮੈਂ ਕਿਹਾ ਸੁੱਚਾ ਕੱਢ ਕੇ ਕਾਵਾਂ ਚਿੜੀਆਂ ਵਾਸਤੇ ਰੱਖ ਦਈਏ, ਨਾਲੇ ਅੱਜ ਵੀਰਵਾਰ ਵਾ, ਚੇਤਾ ਨਹੀਂ। ਤੇ ਮੈਂ ਕਿਹਾ ਚੱਲ ਮਹਾਰਾਜ ਬਾਬਾ ਭਲਾ ਕਰੇ, ਘਰ ਪਰਿਵਾਰ 'ਚ ਸੁੱਖ ਸ਼ਾਂਤੀ। ਲਓ ਜੀ, ਬਾਕੀ ਆਪਾਂ ਦੇਨੇ ਢੱਕ, ਜਿਹਨੇ ਖਾਣਾ ਪਾਉਣ ਤੇ ਖਾਣ। ਇਹ ਤੇ ਕੋਈ ਜਿੰਦਰਾ ਨਹੀਂ ਵੱਜਾ, ਜਿੱਦਾਂ ਬਾਕੀ ਚੀਜ਼ਾਂ ਇੱਦਾਂ ਤੁਰੀਆਂ ਫਿਰਦੀਆਂ, ਖਾਂਦੇ ਪੀਂਦੇ ਵਰਤਦੇ, ਇੱਦਾਂ ਕੜਾਹ ਵੀ ਖਾਣ। ਚਾਹ ਵੀ ਹੁਣ ਮੈਂ ਪਾ ਲਾਂ। ਇੱਕ ਤਾਂ ਬਖਸ਼ ਹੋਈ ਪਈ ਭਾਂਡਿਆਂ ਨੂੰ, ਇੱਕ ਭਾਂਡਾ ਫੜਨਾ, ਦੋ ਨਾਲ ਫ੍ਰੀ ਚ ਆਉਂਦੇ। ਛਾਨਣਾ ਅੰਤਰਾ ਸੂਤਰ ਨਹੀਂ ਏ। ਕਈ ਵਾਰੀ ਤਾਂ ਬੜਾ ਮਨ ਦੁਖੀ ਹੁੰਦਾ ਵੀ ਇਹਨੂੰ ਲਾਹ ਕੇ ਅੰਤਰੇ ਨੂੰ ਸੁੱਟਦਾਂ, ਭਾਂਡੇ ਆਉਂਦੇ ਨਹੀਂ ਇੰਨੇ।
ਪ੍ਰਸ਼ਾਦ ਖਾਓ ਜੀ ਤੁਸੀਂ ਵੀ ਸਭ ਭੈਣ ਭਰਾ, ਤੇ ਦੱਸੋ ਤੁਹਾਨੂੰ ਵੀ ਕਿ ਕਿੱਦਾਂ ਦਾ ਲੱਗਾ ਪ੍ਰਸ਼ਾਦ। ਦੇਖੋ ਜੀ, ਆਪਾਂ ਪਾਏ ਬਦਾਮ, ਕਾਜੂ ਕੂਜੂ, ਸੌਗੀ ਦਾ ਚੇਤਾ ਭੁੱਲ ਗਿਆ, ਹਰੀ ਇਲਾਚੀ ਤੇ ਪਾਤੀ। ਚਲੋ, ਕਦੇ ਦੇ ਆਖਣ ਡਏ ਚਾਹ ਚਾਹ, ਮੈਂ ਤੇ ਟਾਲਣ ਜੇ ਡਈ ਹਾਂ ਵੀ ਠਹਿਰ ਕੇ ਬਣਾਵਾਂਗੇ, ਬਣਾਵਾਂਗੇ, 3:30, 4 ਵਜੇ। ਫਿਰ ਮੈਂ ਸੋਚਿਆ ਮਨਾ ਉੱਠ ਪੁੜਕੜੀ ਮਾਰ ਕੇ ਸਾਗ ਵੀ ਧਰਨਾ, ਅਜੇ ਪਾਲਕ ਲਿਆਂਦੀ, ਚੁਣੀ ਆ, ਜੋ ਉਬਲ ਚੱਲੀ ਸੀ। ਚੁਣਨੀ, ਬਣਾਉਣੀ, ਧੋਣੀ ਆ, ਟਾਈਮ ਲੱਗਣਾ ਵਾ, ਅਜੇ ਸਾਗ ਚੀਰਨਾ। ਹੁਣ ਭਾਂਡੇ ਕਰਕੇ ਇਕੱਠੇ ਚਾਹ ਵਾਲੇ ਤੇ ਮਾਂਜਣੇ ਨਹੀਂ ਆ, ਸਾਗ ਸੂਗ ਧਰ ਕੇ ਤੇ ਫੇਰ ਮਾਂਜਾਂਗੇ। ਲਓ ਜੀ, ਇੰਨੀ ਕੁ ਢੱਕ ਦਿੰਦੇ ਆ, ਵੱਜ ਗਈ, ਫੇਰ ਪੀ ਲਾਂਗੇ। ਚਲੋ ਜੀ, ਆਪਾਂ ਚੱਲੇ ਅੰਦਰ, ਫਿਰ ਆਉਂਦੇ ਸਾਗ ਧਰਦੇ ਆ। ਲਓ ਜੀ, ਸਾਗ ਅੱਗੇ ਆਪਾਂ ਤੁਹਾਨੂੰ ਵਿਖਾਇਆ, ਧੋਤਾ ਪਿਆ ਸੀ, ਪਾਲਕ ਪੂਲਕ ਲੈ ਆਂਦੀ। ਹੁਣ ਇੱਧਰ ਮੈਂ ਚੀਰ ਕੇ ਕੁਛ ਦਿੱਤਾ ਵੇ ਪਾ, ਤੇ ਇੱਧਰ ਲਸਣ ਤੇ ਹਰੀਆਂ ਮਿਰਚਾਂ ਮੈਂ ਕਿਹਾ ਗ੍ਰਾਈਂਡ ਕਰਕੇ ਪਾ ਦਿੰਨੇ ਆ, ਲਸਣ ਚੰਗਾ ਹੁੰਦਾ। ਤੇ ਇੱਧਰ ਮੈਂ ਸਾਗ ਹਟੀ ਚੀਰ ਕੇ, ਆਹ ਪਈ ਕਰਦ ਆ, ਫੱਟੀ ਤੇ ਚੀਰਿਆ, ਮੈਂ ਕਿਹਾ ਇੱਥੇ ਚੀਰ ਲੈਂਦੇ ਆ, ਜਾਂ ਸਿਆਲ ਜ਼ਿਆਦਾ ਹੋਵੇ ਉਦੋਂ ਟੋਕੇ ਨਾਲ ਚੀਰ ਦਿੰਦੇ ਆ। ਤੇ ਹੁਣ ਮੈਂ ਕਿਹਾ ਆਪਾਂ ਇਹਦੇ ਨਾਲ ਚੀਰ ਕੇ ਪਾ ਦਿੰਨੇ ਆ। ਤੇ ਹੁਣ ਮਰਾ ਲਈਏ ਵਿਸਲਾਂ, ਫਿਰ ਆਪਾਂ ਘੋਟਣ ਲੱਗੇ ਮਿਲਦੇ ਆ। ਲੂਣ ਪਾ ਦਈਏ, ਬਹਿ ਜੂਗਾ। ਤੇ ਨਾਲ ਹੀ ਆ ਮੈਂ ਗ੍ਰਾਈਂਡ ਕਰਕੇ ਲਿਆਣ ਕੇ ਤੇ ਪਾ ਦਿੰਦੀ ਮਿਰਚ ਮਸਾਲਾ, ਆਹ ਦੂਜਾ ਲਸਣ ਤੇ ਹਰੀਆਂ ਮਿਰਚ। ਆਹ ਹਰਾ ਧਨੀਆ, ਮੈਂ ਕਿਹਾ ਤੜਕਾ ਲਾਵਾਂਗੇ, ਇਹ ਵੀ ਧੋ ਕੇ ਰੱਖ ਲਿਆ। ਪਾਲਕ ਤੇ ਖਰਾਬ ਹੀ ਬੜੀ ਨਿਕਲੀ, ਔਂਤਰੇ ਨੇ ਦਿੱਤੀ ਕਿੱਲੋ, ਸੜੀ ਜਿਹੀ ਨਿਕਲੀ। ਮੈਂ ਹੁਣ ਟਾਈਮ ਸਾਰਨਾ। ਸਟੇ ਸਟੇ ਲੂਣ ਥੋੜ੍ਹਾ ਕੁ ਪਾ ਦਿੰਨੀ, ਚਮਚੇ ਤੇ ਗਿੱਲੇ ਹੀ, ਹਿਸਾਬ ਦਾ ਹੀ ਪਾਉਣਾ ਵਾ, ਕਿਉਂਕਿ ਸਾਗ ਤੇ ਤੁਹਾਨੂੰ ਪਤਾ ਭੁਰਜੀ ਜਿਹੀ ਹੈਗੀ ਹੈ। ਇਹ ਸਿਆਲ ਵਾਲਾ ਸਾਗ ਤੇ ਹੈ ਨਹੀਂ, ਥੋੜ੍ਹੇ ਦਾ ਤਾਂ ਇਲਾਜ ਹੈਗਾ, ਜ਼ਿਆਦੇ ਦਾ ਨਹੀਂ ਹੈਗਾ। ਫੇਰ ਸਹੀ। ਲਓ ਜੀ, ਆਹ ਵੀ ਸਾਗ ਤੇ ਮਾਸਾ ਇੱਕ ਛਾਂ ਜਿਹੀ ਹੋ ਗਿਆ ਤੇ ਛੌਂ ਕੇ। ਹੁਣ ਮੈਂ ਲਸਣ ਇਹਦਾ ਪੇਸਟ ਬਣਾ ਕੇ ਵੀ ਆਪਾਂ ਪਾ ਦਈਏ ਤੇ ਢੱਕਣ ਦੇ ਦਈਏ ਆਪਾਂ, ਸੀਟੀਆਂ ਵੱਜ ਜਾਣ ਤੇ ਚਲੋ। ਹੈਗੀ ਤੇ ਮਿਹਨਤ ਹੀ ਆ। ਲਓ ਜੀ, ਆਪਾਂ ਪੀਹ ਲਿਆਈਏ ਲਸਣ। ਲਓ ਜੀ, ਗ੍ਰਾਈਂਡ ਕਰ ਲਿਆਂਦਾ ਲਸਣ ਮਿਰਚਾਂ, ਹੁਣ ਇਹਨਾਂ ਨੂੰ ਦਈਏ ਪਾ।
ਘੁੱਟ ਕੁ ਪਾਣੀ ਪਾ ਦਈਏ ਨਾਲ ਤੇ ਮੁੜ ਕੇ ਹੁਣ ਇਹਦਾ ਢੱਕਣ ਕਰ ਦਈਏ ਆਪਾਂ ਬੰਦ। ਇਹਦੀਆਂ ਮਰਾ ਲਈਏ ਵਿਸਲਾਂ, ਫਿਰ ਨਾਲੇ ਘੋਟ ਲਾਂਗੇ ਤੇ ਨਾਲ ਹੀ ਆਪਾਂ ਹਲਣ ਪਾ ਦਾਂਗੇ। ਚਲੋ ਜੀ, ਹੁਣ ਨਹੀਂ ਲਓ, ਬਹੁਤ ਕੁਛ ਨਹੀਂ ਗਿਆ, ਮਾਸਾ ਕੁ ਭੁਰਜੀ ਆ, ਜਿੱਦਾਂ ਮੇਥੀ ਦੀ ਭੁਰਜੀ ਨਹੀਂ ਭੁੜਕਦੀ ਫਿਰਦੀ ਹੁੰਦੀ। ਵੇਖ ਲਓ। ਇਹਦੇ ਵਿੱਚ ਮੈਂ ਮਾਸਾ ਕੁ ਪਾਵਾਂ ਹਲਦੀ। ਹਲਦੀ ਦੇ ਨਾਲ ਗੈਸ ਨਹੀਂ ਬਣਦੀ। ਬਾਕੀ ਤੇ ਚਲੋ ਪਾਉਣੀ ਆ ਨਿੱਕੀ ਜਿਹੀ ਚਮਚੀ ਆ। ਹਲਦੀ ਦੇ ਨਾਲ ਨਾ ਗੈਸ ਨਹੀਂ ਬਣਦੀ। ਜਦੋਂ ਮਰਜ਼ੀ ਫਿਰ ਸਾਗ ਖਾਓ। ਲਓ ਜੀ, ਹੁਣ ਆਪਾਂ ਦੇ ਦਈਏ ਢੱਕਣ। ਗੰਢੇ ਦਈਏ ਆਪਾਂ ਭੇਂ। ਆਹ ਵੀ ਇੱਧਰ ਹਰੀਆਂ ਮਿਰਚਾਂ ਤੇ ਟਮਾਟਰ ਵੀ ਧੋ ਕੇ ਰੱਖ ਲਏ। ਮਿਰਚਾਂ ਬਹੁਤ ਸੋਹਣੀਆਂ ਅਚਾਰ ਵਾਲੀਆਂ ਆਈਆਂ, ਪਾਉਣੀਆਂ, ਲਿਆਣ ਕੇ ਪਾਉਣੇ, ਧੁੱਪ ਜਿਹੀ ਲੱਗਦੀ ਤੇ। ਅਜੇ ਧੁੱਪ ਨਹੀਂ ਲੱਗਦੀ, ਅਜੇ ਨਹੀਂ ਕੋਈ ਫਾਇਦਾ ਮਿਰਚਾਂ ਦਾ। ਤੜਕੇ ਵਾਸਤੇ ਗੰਢੇ, ਮੈਂ ਤੜਕਾ ਅੱਜ ਸਾਗ ਨੂੰ ਖੁੱਲ੍ਹਾ ਹੀ ਲਾਉਨੇ ਆਂ। ਦਾਲ ਤੇ ਆਖ ਦਈਦਾ ਸਿੰਪਲ ਜਿਹੀ, ਤੇ ਸਾਗ ਨਹੀਂ ਨਾ ਸਿੰਪਲ ਜਿਹਾ ਚੱਲਣਾ, ਸਾਗ ਨੂੰ ਤੜਕਾ ਵਧੀਆ ਹੀ ਲੱਗੂਗਾ। ਲਓ ਜੀ। ਚਲੋ, ਆਪਾਂ ਚੱਲ ਗਏ ਅੰਦਰ, ਗਰਮੀ ਬੜੀ, ਮੇਰੇ ਤੇ ਜੀ ਨੂੰ ਕੁਛ ਹੋਣ ਡਿਆ, ਬਹੁਤ ਗਰਮੀ ਆ। ਸਲੈਬ ਜਿਹੀ ਮਾੜੀ ਜਿਹੀ ਸਾਫ਼ ਕਰ ਦਈਏ, ਸਾਗ ਚੀਰਿਆ ਵਾ ਤੇ ਪਾਣੀ ਜਿਹਾ। ਲਓ ਜੀ।
ਕੰਮ ਕਰਕੇ ਇੰਨਾ ਕੁ ਹੋ ਗਏ ਵਿਹਲੇ, ਸਵਾਰ ਬਣਾਉਣ ਲੱਗੇ। ਆਪਣਾ ਹੀ ਕੰਮ, ਆਪਾਂ ਕਿਹੜਾ ਉਧਾਰੇ ਆਏ ਆ? ਚਾਰ ਦਿਨ ਆਏ, ਮੁੜ ਕੇ ਆਪਾਂ ਚੱਲ ਜਾਣਾ। ਆਪਣਾ ਕੰਮ ਰੀਝ ਨਾਲ ਕਰਦੇ ਆ, ਕਿਉਂਕਿ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਸਦਾ ਲੋੜ ਵਾ। ਚਲੋ ਜੀ, ਚੱਲ ਗਏ ਅੰਦਰ, ਫਿਰ ਆਪਾਂ ਲਾਉਂਦੇ ਤੜਕਾ, ਨਾਲੇ ਸਾਗ ਘੋਟਦੇ ਆ। ਲਓ ਜੀ, ਸਾਗ ਆ ਵੇਖੋ ਬਣ ਡਿਆ। ਸੀਟੀਆਂ ਤਾਂ ਜਿੰਨੀਆਂ ਮਰਵਾਉਣੀਆਂ ਮਰਵਾ ਲਈਆਂ, ਹੁਣ ਮੈਂ ਕਿਹਾ ਸੀਟੀਆਂ ਮਰਵਾਈ ਜਾਣੀਆਂ, ਖੁੱਲ੍ਹਾ ਰਹਿਣ ਦੇ। ਲਓ ਜੀ, ਅਜੇ ਪਾਣੀ। ਇੱਧਰ ਮੈਂ ਚੀਰ ਲਏ ਪਿਆਜ਼ ਤੜਕੇ ਵਾਸਤੇ। ਨਾਲੇ ਹੁਣ ਜਦੋਂ ਤੜਕਾ ਲਾਉਣੇ, ਨਾਲ ਧਨੀਆ ਧੁਨੀਆ ਪਾ ਦੇਣੇ। ਲਓ ਜੀ, ਚਲੋ ਬਣੀ ਜਾਵੇ ਹੌਲੀ ਹੌਲੀ। ਲਓ ਜੀ, ਆਪਾਂ ਲਾਈਏ ਤੜਕਾ ਸਾਗ ਨੂੰ। ਨਾਲ ਆਪਾਂ ਪਾ ਲਈਏ ਅੱਲਣ, ਸਾਗ ਗਿਆ ਆਪਣਾ ਬਣ। ਧਨੀਆ ਚੀਰ ਲਈਏ ਥੋੜ੍ਹਾ ਕੁ, ਬਾਕੀ ਰੱਖ ਲੈਂਦੇ ਹਾਂ, ਸਵੇਰੇ ਦਾਲ 'ਚ ਪਾਵਾਂਗੇ, ਤੜਕਾ ਲਾਵਾਂਗੇ। ਉੱਦਾਂ ਤੇ ਅੱਜ ਦਾਲ ਬਣਾਉਣੀ ਸੀ, ਫਿਰ ਕੱਲ੍ਹ ਸਾਗ ਲੈ ਆਏ ਕਰਕੇ ਤੇ ਫਿਰ ਮੈਂ ਕਿਹਾ ਚੱਲ ਧਨੀਆ ਲਿਫਾਫੇ 'ਚ ਪਾ ਕੇ ਆਪਾਂ ਰੱਖ ਦਿੰਦੇ, ਸਵੇਰੇ ਜਿਹੜਾ ਥੋੜ੍ਹਾ ਕੁ ਹੈਗਾ। ਲਓ ਜੀ, ਆਹ ਜਿਹੜਾ ਮੈਂ ਲਿਫਾਫੇ 'ਚ ਪਾਉਂਦੀ ਹਾਂ। ਪਹਿਲਾਂ ਆਪਾਂ ਤੜਕਾ ਤੁੜਕਾ ਲਾ ਲਈਏ।
ਲਓ ਜੀ। ਆਹ ਕੜਛੀ ਸੁੱਕੀ, ਮੈਂ ਕਿਹਾ ਇਹਦੇ ਨਾਲ ਪਾ ਲੈਂਦੇ ਆਂ ਆਟਾ। ਲਓ, ਮਾਰ ਮੈਂ ਤਾਂ ਸੁੱਕਾ ਹੀ, ਮੈਂ ਅਲਣੀ ਜੇ, ਘੋਲ ਕੇ ਨਹੀਂ ਪਾਉਂਦੀ। ਲਓ ਜੀ।